200 ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ। 18-18 ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। 10,000 ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ 7200 ਤੋਂ ਵੱਧ ਲੜਕੀਆਂ ਨੇ।
ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ। ਦਰਅਸਲ ਪੰਜਾਬ ਦੇ ਵਿੱਚ 205 ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਤਹਿਤ 10,000 ਤੋਂ ਵੱਧ ਬੱਚੇ ਲਾਭ ਲੈ ਰਹੇ ਨੇ।
ਸਾਡੇ ਸਕੂਲ ਦੇ ਵਿੱਚ ਇੱਕ ਬੱਸ ਸਰਵਿਸ ਸਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ,
ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਅਤੇ ਘਰ ਛੱਡ ਕੇ ਆਉਂਦੀ ਹੈ, ਜਿਹਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਅਤੇ ਟਾਈਮ ਵੀ ਜਿਹੜਾ ਆ ਸੇਵ ਹੁੰਦਾ ਆ।
ਜਿਹੜੇ ਬੱਚੇ ਜਿੱਦਾਂ ਦੂਰੋਂ ਆਉਂਦੇ ਸੀਗੇ, ਉਹ ਪਹਿਲਾਂ ਸਕੂਲ ਵਿੱਚ ਨਹੀਂ ਆ ਸਕਦੇ ਸੀਗੇ ਕਿਉਂਕਿ ਉਹਨਾਂ ਨੂੰ ਟਰਾਂਸਪੋਰਟ ਦੀ ਦਿੱਕਤ ਸੀਗੀ, ਪਰ ਹੁਣ ਸਰਕਾਰ ਨੇ ਬੱਸ ਲਗਾਈ ਹੋਈ ਹੈ।
ਜਦ ਦੀ ਟਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਹੈ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ, ਹੁਣ 15 ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ।
ਸਰਕਾਰ ਦੇ ਇਸ ਉਪਰਾਲੇ ਨੇ ਸਾਡੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਵਿੱਚ ਕੋਈ ਵੀ ਅੰਤਰ ਨਹੀਂ ਰਹਿਣ ਦਿੱਤਾ।
ਵਾਕਈ ਜੋ ਕਿਹਾ ਸੀ ਕਰਕੇ ਦਿਖਾਇਆ। ਤੁਹਾਡੀ ਆਪਣੀ ਤੇ ਆਪਦਿਆਂ ਦੀ ਸਰਕਾਰ, ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ।
ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ, ਐਸਐਸਪੀ ਦਿਹਾਤੀ ਜਲੰਧਰ, ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਅਸੀਂ YFC ਤੇ ਪਹੁੰਚਣ ਦਾ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਤਹਿਤ ਆਪਾਂ ਅੱਜ ਦਾ ਇਵੈਂਟ ਜਿਹੜਾ YFC Rurka Kalan ਵਿੱਚ ਰੱਖਿਆ ਆ। ਇਸ ਦੇ ਵਿੱਚ ਐਸਪੀ ਫਿਲੌਰ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਇਸ ਦੇ ਵਿੱਚ ਸਾਰੇ ਚ ਸਹਿਯੋਗ ਜਿਹੜਾ ਅੱਜ ਦਾ ਇਵੈਂਟ ਆਰਗੇਨਾਈਜ਼ ਕਰਨ ਵਿੱਚ ਸਰਦਾਰ ਬਲਵੀਰ ਸਿੰਘ ਸਿੰਘ ਵਿਰਕ, SHO ਗੁਰਾਇਆ, ਆਪ ਜੀ ਨੂੰ ਵੀ 2023 ਦੇ ਵਿੱਚ ਪੰਜਾਬ ਪੁਲਿਸ ਸੇਵਾਵਾਂ ਲਈ ਰਾਸ਼ਟਰਪਤੀ ਅਵਾਰਡ ਜਿਹੜਾ ਦਿੱਤਾ ਗਿਆ, ਨਾਲ ਸਨਮਾਨਿਤ ਕੀਤਾ ਗਿਆ। ਜਲੰਧਰ ਤੋਂ ਪਹਿਲਾਂ ਬਤੌਰ SSP Malerkotla, Majitha ਅਤੇ ਪਠਾਨਕੋਟ ਵਿੱਚ ਸੇਵਾਵਾਂ ਦਿੱਤੀਆਂ ਹਨ। ਉਸ ਦੇ ਨਾਲ ਹੀ ਸਾਡੇ ਦਰਮਿਆਨ ਓਲੰਪੀਅਨ ਮਨਜੀਤ ਕੌਰ ਸੈਣੀ, SP Jalandhar ਦਿਹਾਤੀ, ਉਹ ਵੀ ਪਹੁੰਚੇ ਆ। ਅੱਜ ਦਾ ਇਹ ਜਿਹੜਾ ਪ੍ਰੋਗਰਾਮ YFC ਜਿਹੜੇ ਉਲੀਕਿਆ ਤੇ ਬੱਚਿਆਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਜਿਹੜਾ ਨਸ਼ਿਆਂ ਦੇ ਖਿਲਾਫ ਇੱਕ ਸੰਦੇਸ਼ ਦਿੱਤਾ।
ਪੰਜਾਬ ਪੁਲਿਸ ਵੱਲੋਂ ਵਿੱਢੀ ਗਈ ਮੁਹਿੰਮ, ਸੰਪਰਕ ਮੁਹਿੰਮ ਦੇ ਤਹਿਤ ਅੱਜ ਐਸਐਸਪੀ ਜਲੰਧਰ ਰੂਰਲ ਜਿਹੜੇ YFC Rurka Kalan ਦੀ ਗਰਾਊਂਡ ਵਿੱਚ ਪਹੁੰਚੇ ਹੈ। ਸਰ, ਪਹਿਲਾਂ ਸਵਾਗਤ ਹੈ ਤੁਹਾਡਾ। ਸੰਪਰਕ ਮੁਹਿੰਮ ਜਿਹੜਾ ਚੱਲ ਰਹੀ ਹੈ, ਕਿਹੋ ਜਿਹਾ ਹੁੰਗਾਰਾ ਹੈ? ਕਿਉਂਕਿ ਪਹਿਲੀ ਜਿਹੜੀ ਸ਼ੁਰੂਆਤ ਹੋਈ ਸੀ ਤੁਸੀਂ ਗੁਰਾਇਆਂ ਤੋਂ ਕੀਤੀ ਸੀ ਤੇ ਅੱਜ ਗੁਰਾਇਆਂ ਦੇ ਪਿੰਡ ਰੁੜਕਾ ਕਲਾਂ ਦੇ ਵਿੱਚ ਪਹੁੰਚੇ।
ਬਿਲਕੁਲ ਜੀ, ਇਹ ਸੰਪਰਕ ਸਾਡਾ ਬਹੁਤ ਅਹਿਮ ਪ੍ਰੋਗਰਾਮ ਹੈ ਪੰਜਾਬ ਪੁਲਿਸ ਦਾ, ਜਿਹਦੇ ਨਾਮ ਤੋਂ ਹੀ ਪਤਾ ਲੱਗਦਾ ਵੀ ਅਸੀਂ ਸੰਪਰਕ ਕਰਨਾ ਚਾਹੁੰਦੇ ਹਾਂ। ਅਸੀਂ ਆਪਣੇ ਜਿਹੜੀ ਪੰਜਾਬ ਪੁਲਿਸ ਦੀ ਕਮਿਊਨੀਕੇਸ਼ਨ ਹੈਗੀ, ਉਹ ਆਮ ਲੋਕਾਂ ਤੱਕ ਵਧਾਉਣਾ ਚਾਹੁੰਦੇ ਹਾਂ। ਇਹਦੇ ਵਿੱਚ ਅਸੀਂ ਲੋਕਾਂ ਨਾਲ ਇੰਟਰੈਕਸ਼ਨ ਕਰਦੇ ਹੈਗੇ ਹਾਂ, ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹਨੂੰ ਸੁਣਦੇ ਹਾਂ ਔਰ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਜਿਹੜਾ ਇਹ ਰੁੜਕਾ ਕਲਾਂ ਦੇ ਵਿੱਚ YFC ਦੇ ਸਹਿਯੋਗ ਦੇ ਨਾਲ ਸਾਡਾ ਸਪੋਰਟਸ ਇਵੈਂਟ ਹੁਣੇ ਕੰਪਲੀਟ ਹੋਇਆ। ਇਹਦਾ ਸਾਡਾ ਮੇਨ ਪਰਪਸ ਸੀਗਾ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਸਾਡਾ ਯੂਥ ਹੈਗਾ ਉਹਨੂੰ ਪ੍ਰੇਰਿਤ ਕੀਤਾ ਜਾਵੇ ਵੀ ਨਸ਼ਾ ਛੱਡ ਕੇ ਗਰਾਊਂਡਾਂ ਵੱਲ ਆਉਣ, ਤਾਂ ਕਿ ਜਿਹੜਾ ਸਾਡਾ ਪੰਜਾਬ ਹੈਗਾ, ਜਿਹੜਾ ਜਿਸ ਕਰ ਕਰਕੇ ਪੰਜਾਬ ਜਾਣਿਆ ਜਾਂਦਾ, ਉਹਦਾ ਦੁਬਾਰਾ ਗੌਰਵ ਜਿਹੜਾ ਉਹ ਬਹਾਲ ਕੀਤਾ ਜਾਵੇ।
ਸਰ, ਦੇਖਿਆ ਤੁਸੀਂ ਛੋਟੇ ਛੋਟੇ ਬੱਚੇ ਆ ਜਿਹੜੇ ਕਾਫੀ ਵੱਡੇ ਜਿਹੜੇ ਪਿੰਡਾਂ ਦੇ ਵਿੱਚ ਵੀ ਲੈ ਕੇ ਇਹਨਾਂ ਦੇ YFC ਦਾ ਜਿਹੜਾ ਇਹ ਚੱਲਦਾ EFL league ਹੈ, jagbani ਦੇ ਸਹਿਯੋਗ ਦੇ ਨਾਲ ਇਹ ਚੱਲਦੀ ਹੈ ਲਗਾਤਾਰ ਕਈ ਸਾਲਾਂ ਤੋਂ ਜੀ। 16 ਫਰਵਰੀ ਨੂੰ ਹੁਣ ਕਲੋਜ਼ਿੰਗ ਸੈਰਾਮਨੀ ਹੈ, ਉਹਦੇ ਵਿੱਚ ਵੀ ਪਹੁੰਚ ਰਹੇ।
ਇਹ ਦੇਖੋ, ਬਿਲਕੁਲ ਜੀ, ਇਹਨਾਂ ਨੇ ਆਲਰੇਡੀ ਮੈਨੂੰ ਇਨਵਾਈਟ ਕਰਤਾ ਹੈਗਾ ਤੇ jagbani ਦਾ ਵੀ ਮੈਂ thanks ਕਰੂੰਗਾ। ਇਹਨਾਂ ਨੇ, ਪੇਪਰ ਨੇ ਬੜਾ ਸਹਿਯੋਗ ਦਿੱਤਾ ਮੈਨੂੰ, ਸਰ ਬਲਵੀਰ ਸਿੰਘ ਆਪਣੇ ਰਿਟਾਇਰਡ ਅਫਸਰ ਦੱਸ ਰਹੇ ਸੀਗੇ। ਔਰ ਜਿਹੜਾ ਆਉਣ ਵਾਲਾ ਇਵੈਂਟ ਹੈਗਾ ਉਹ 'ਚ ਅਸੀਂ ਪ੍ਰੋਪਰ ਪੁਲਿਸ ਵੱਲੋਂ ਸਿਕਿਉਰਿਟੀ ਵੀ ਕਰਾਂਗੇ, ਜੋ ਸਹਿਯੋਗ ਸਾਡੇ ਪੁਲਿਸ ਵੱਲੋਂ ਚਾਹੀਦਾ ਉਹ ਦੇਵਾਂਗੇ ਔਰ ਮੈਂ ਬੜੇ ਖੁਸ਼ੀ ਦੇ ਨਾਲ ਉਹਦੇ ਵਿੱਚ ਸ਼ਾਮਿਲ ਹੋਣਾ ਚਾਹੂੰਗਾ।
ਸਰ, ਪਿੰਡ ਦੇ ਵਿੱਚ ਦੇਖਿਆ, ਹੋਰ ਵੀ ਤੁਸੀਂ ਪ੍ਰੋਜੈਕਟ ਦੇਖਿਆ ਹੈਗਾ YFC ਵੱਲੋਂ ਜਿਹੜੇ ਚਲਾਏ ਜਾਂਦੇ, ਕਿਉਂਕਿ ਇੱਕ ਛੋਟਾ ਰੂਰਲ ਏਰੀਆ ਦੇ ਵਿੱਚ ਜਿਹੜਾ ਵੱਡਾ ਸਟੇਡੀਅਮ ਜਿਹੜਾ ਹੁਣ ਬਣ ਰਿਹਾ ਕਰੀਬ 40 ਕਰੋੜ ਦੀ ਲਾਗਤ ਦੇ ਨਾਲ, ਕਿਹੋ ਜਿਹਾ ਦੇਖਦੇ ਹਾਂ? ਹੋਰ ਵੀ ਤੁਸੀਂ ਵੱਖ-ਵੱਖ ਸਰਵਿਸ ਦੇ ਵਿੱਚ ਗਏ ਹੈਗੇ ਆ, ਕਿਹੋ ਜਿਹਾ ਇਹ ਦੇਖਦੇ ਹੈਗੇ ਰੂਰਲ ਏਰੀਆ ਦੇ ਵਿੱਚ?
ਮੈਂ ਨਹੀਂ ਦੇਖਿਆ ਇਹੋ ਜਿਹਾ ਪਿੰਡ 'ਚ ਕੋਈ ਵੀ। ਇਹ ਇੱਕ ਮਾਡਲ ਪਿੰਡ ਹੈਗਾ ਜਿਹਦੇ ਕਰਕੇ ਇਹਨਾਂ ਨੂੰ ਆਲਰੇਡੀ ਮਾਨ ਸਨਮਾਨ ਸੀਐਮ ਲੈਵਲ ਤੱਕ ਮਿਲਿਆ ਹੈਗਾ ਔਰ ਮੈਂ ਤਾਂ ਹੁਣ ਉਹੀ ਮੈਡਮ ਸਰਪੰਚ ਨੂੰ ਕਹਿ ਰਿਹਾ ਸੀ ਵੀ ਇਹਨੂੰ ਇੰਡੀਆ ਲੈਵਲ ਤੇ ਲਿਜਾਣਾ ਚਾਹੀਦਾ। ਸਾਡਾ ਜਿਹੜਾ ਇਹ ਪਿੰਡ ਹੈਗਾ, ਇੱਕ ਮਾਡਲ ਪਿੰਡ ਹੈਗਾ। ਇਦਾਂ ਦਾ ਪਿੰਡ ਸਾਰੇ ਇੰਡੀਆ ਦੇ ਪਿੰਡ ਇਦਾਂ ਦੇ ਪਿੰਡ ਬਣਨੇ ਚਾਹੀਦੇ ਆ।
Thank you sir. ਇਹ ਸਨ ਸਰਦਾਰ ਹਰਕਮਲਪ੍ਰੀਤ ਖੱਖ ਜੀ, ਜਿਹੜੇ ਅੱਜ ਰੁੜਕਾ ਕਲਾਂ ਦੇ ਵਿੱਚ ਪਹੁੰਚੇ ਆ। ਇੱਥੇ ਜਿਹੜੇ ਸੰਪਰਕ ਮੁਹਿੰਮ ਦੇ ਤਹਿਤ ਜਿਹੜਾ ਮੈਚ ਵੀ ਹੋਏ ਹੈਗੇ, ਸ਼ੋਅ ਮੈਚ ਵੀ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਤੇ ਪੰਜਾਬ ਪੁਲਿਸ ਵੱਲੋਂ ਜਿਹੜੇ ਉਹਨਾਂ ਨੂੰ ਖੇਡ ਕਿੱਟਾਂ ਵੀ ਦਿੱਤੀਆਂ ਗਈਆਂ ਤੇ ਉਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਹੈ ਕਿ ਸੰਪਰਕ ਮੁਹਿੰਮ ਜਿਹੜਾ ਨਾਮ ਵੀ ਛੇੜਿਆ ਗਿਆ, ਉਹ ਇੱਕ ਸੰਪਰਕ ਕਰਨਾ ਹੈਗਾ ਉਹਨਾਂ ਲੋਕਾਂ ਤੱਕ ਜਿਹੜੇ ਜਾਂ ਨਸ਼ੇ ਦੇ ਵਿੱਚ ਹੈਗੇ ਜਾਂ ਉਹ ਯੂਥ ਨੂੰ ਜਿਹੜੇ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ ਤੇ ਖੇਡਾਂ ਨਾਲ ਜਿਹੜਾ ਜੋੜਿਆ ਜਾ ਸਕੇ। ਕਰਮਵੀਰ ਦਾ ਨਾਮ ਮਨੀਸ਼ ਬਾਬਾ।